ਪੰਜਾਬ ਭਰ ਵਿੱਚ ਪਨਬਸ PRTC ਕੰਟੈਕਟ ਵਰਕਰ ਯੂਨੀਅਨ ਵੱਲੋਂ ਬੱਸ ਅੱਡੇ ਬੰਦ ਕਰਕੇ ਕੀਤਾ ਜਾ ਰਿਹਾ ਰੋਸ ਪ੍ਰਦਰਸ਼ਨ। ਲੁਧਿਆਣਾ ਵਿੱਚ ਪ੍ਰਦਰਸ਼ਨ ਕਰ ਰਹੇ ਯੂਨੀਅਨ ਦੇ ਆਗੂ ਪਾਣੀ ਵਾਲੀ ਟੈਂਕੀ ਤੇ ਚੜ੍ਹੇ, ਪ੍ਰਸ਼ਾਸਨ ਪਹੁੰਚਿਆ ਮੌਕੇ ਤੇ। ਬੱਸ ਅੱਡੇ ਦੇ ਅੰਦਰ ਬੱਸਾਂ ਨਾ ਜਾਣ ਕਾਰਨ ਯਾਤਰੀ ਪਰੇਸ਼ਾਨ ਹੋ ਕੇ ਮੌਕੇ ਤੇ ਆ ਕੇ ਪ੍ਰਸ਼ਾਸਨ ਨੇ ਬੱਸ ਅੱਡੇ ਦਾ ਗੇਟ ਖੁਲਵਾਏ।
ਕੀ ਨਾਮ ਹੈ ਤੁਹਾਡਾ? ਇਹ ਕਿੱਥੇ ਦਾ ਬੱਸ ਸਟੈਂਡ?
ਇਹ ਮਲਹੋਤਰਾ ਰਿਫਰੈਸ਼ਮੈਂਟ ਦੁਕਾਨ ਹੈ ਜੀ।
ਬੱਸ ਸਟੈਂਡ ਕਿਹੜਾ ਜੀ?
ਬੱਸ ਸਟੈਂਡ ਲੁਧਿਆਣਾ ਜੀ।
ਤੇ ਸਰ, ਅੱਜ ਜਿਹੜੀ ਹੜਤਾਲ ਚੱਲ ਰਹੀ ਹੈ, ਤੁਹਾਡੇ ਕਿੰਨਾ ਕੁ ਗਾਹਕੀ ਨੂੰ ਫਰਕ ਪੈਂਦਾ, ਕੀ ਨੁਕਸਾਨ?
ਦੇਖੋ ਜੀ, ਪੰਜਾਬ ਰੋਡਵੇਜ਼ ਦਾ ਅੱਜ ਸਟ੍ਰਾਈਕ ਹੈ, ਕਿਉਂਕਿ ਕਿਲੋਮੀਟਰ ਸਕੀਮਾਂ ਪੈ ਰਹੀਆਂ, ਬੱਸਾਂ ਨਵੀਆਂ ਆ ਰਹੀਆਂ, ਕੋਈ ਇਹਨਾਂ ਦੀ ਆਪਸੀ ਕੋਈ ਰੰਜਿਸ਼ ਦੇ ਕਾਰਨ ਸਰਕਾਰ ਨਾਲ ਹੈਗਾ ਕੋਈ। ਇਹ 2:30 ਵਜੇ ਦੇ ਕਹਿ ਰਹੇ ਨੇ, ਪਹਿਲਾਂ ਖੋਲ੍ਹਤਾ ਸੀ ਬੱਸ ਸਟੈਂਡ, ਫਿਰ ਬੰਦ ਕਰਤਾ ਦੁਬਾਰਾ।
ਕਿੰਨੇ ਵਜੇ ਦਾ ਬੰਦ ਹੈ ਤੇ ਗਾਹਕ?
ਇਹ ਸਵੇਰੇ 6 ਵਜੇ ਦਾ ਬੰਦ ਹੈ ਜੀ, ਤੇ 11-12 ਵੱਜ ਗਏ ਨੇ। ਉਦੋਂ ਇੱਕ ਵਾਰੀ ਖੋਲ੍ਹਿਆ ਸੀ ਇਹਨਾਂ ਨੇ 10 ਮਿੰਟ ਲਈ, ਤਾਂ ਫਿਰ ਬੰਦ ਹੋ ਗਿਆ।
ਸਰ, ਕਿੰਨਾ ਕੁ ਫਰਕ ਤੁਹਾਡੇ ਗਾਹਕੀ ਨੂੰ ਪੈਂਦਾ ਹੈ?
ਗਾਹਕੀ ਨੂੰ ਤਾਂ ਸਾਡੇ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ, 7-8 ਹਜ਼ਾਰ ਦਾ ਰੋਜ਼ ਨੁਕਸਾਨ ਹੋ ਰਿਹਾ ਤੇ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ।
ਕੀ ਮੰਗ ਕੀ ਕਰਦੇ ਹੋ?
ਅਸੀਂ ਤਾਂ ਮੰਗ ਇਹ ਕਰਦੇ, ਬੱਸਾਂ ਹੜਤਾਲ ਖੋਲ੍ਹੋ ਤੇ ਸਾਡਾ ਕੰਮ ਚੱਲੇ, ਤੇ ਸਰਕਾਰਾਂ ਨਾਲ ਬੈਠ ਕੇ ਉਹਨਾਂ ਦੀ ਜਿਹੜੀ ਮੀਟਿੰਗ ਕਰਨ ਵਾਲੀ, ਉਹ ਸਰਕਾਰਾਂ ਨਾਲ ਬੈਠ ਕੇ ਕਿਸੇ ਤੋਂ ਜਲਦੀ ਸਮਝੌਤਾ ਕੀਤਾ ਜਾਵੇ ਤੇ ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਹੋਵੇ।
ਖੁਆਰ ਹੋ ਰਹੀ ਹੈ।
ਹਾਂਜੀ, ਪਬਲਿਕ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੀ ਹੈ, ਪਬਲਿਕ ਨੂੰ ਪਰੇਸ਼ਾਨੀ ਨਾ ਹੋਵੇ ਬਸ ਪਬਲਿਕ ਨੂੰ।
ਸਤਿਗੁਰ ਸਿੰਘ ਖਹਿਰਾ ਜੀ।
ਜਿਹੜਾ ਅੱਜ ਧਰਨਾ ਲਾਇਆ ਸੀ, ਕਿਉਂ ਲਾਇਆ ਸੀ, ਕੀ ਗੱਲਬਾਤ?
ਸਰ ਜੀ, ਪਿਛਲੇ ਲੰਮੇ ਸਮੇਂ ਤੋਂ ਜਥੇਬੰਦੀ ਸਾਡੀ ਜਿਹੜਾ ਕਿਲੋਮੀਟਰ ਸਕੀਮ ਬੱਸਾਂ ਵਿਭਾਗ ਦੇ ਵਿੱਚ ਵਿਭਾਗ ਪਾਉਣ ਦੀ ਤੇ ਸਰਕਾਰ ਕੋਸ਼ਿਸ਼ ਕਰ ਰਹੀ ਆ ਤੇ ਮਹਿਕਮੇ ਦਾ ਨਿੱਜੀਕਰਨ ਕਰਨ ਦੀ ਕੋਸ਼ਿਸ਼ ਕਰ ਰਹੀ ਆ, ਉਹਦੇ ਖਿਲਾਫ ਸਾਡੇ ਲੰਮੇ ਸਮੇਂ ਤੋਂ ਧਰਨੇ ਪ੍ਰਦਰਸ਼ਨ ਚੱਲਦੇ ਆਉਂਦੇ ਨੇ ਤੇ ਉਹਦੇ ਵਿਰੋਧ ਸਾਡਾ ਚੱਲਦਾ ਆਉਂਦਾ। ਉਹ ਅੱਜ ਪਹਿਲਾਂ ਦੀ ਤਰ੍ਹਾਂ 28 ਤਰੀਕ ਨੂੰ 2 ਵਜੇ ਇਹਨਾਂ ਨੇ ਟੈਂਡਰ ਖੋਲ੍ਹਣ ਦਾ ਸਮਾਂ ਜੋ ਦਿੱਤਾ ਸੀ ਤੇ 11 ਵਜੇ ਤੋਂ ਲੈ ਕੇ 1 ਵਜੇ ਤੱਕ 2 ਘੰਟੇ ਸਾਡਾ ਗੇਟ ਰੈਲੀ ਕਰਕੇ ਰੋਸ ਪ੍ਰਦਰਸ਼ਨ ਕਰਨ ਦਾ। ਜੇਕਰ ਉਹ ਟੈਂਡਰ ਖੁੱਲ੍ਹਦਾ ਤਾਂ ਸਾਡਾ ਬੰਦ ਕਰਕੇ ਦੂਜੇ ਦਿਨ 29 ਤਰੀਕ ਨੂੰ ਸੀਐਮ ਸਾਹਿਬ ਦੀ ਰਿਹਾਇਸ਼ ਦਾ ਨੋਟਿਸ ਗਿਆ ਹੋਇਆ ਸੀਗਾ ਤੇ ਉਹੀ ਅਸੀਂ ਪ੍ਰੋਗਰਾਮ ਕਰਨੇ ਸੀ, ਪਰ ਪ੍ਰਸ਼ਾਸਨ ਨੇ ਅਤੇ ਸਰਕਾਰ ਨੇ ਮਿਲੀ ਭੁਗਤ ਕਰਕੇ ਆਪਸ ਦੇ ਵਿੱਚ ਤਾਲਮੇਲ ਬਣਾ ਕੇ ਸਾਡੇ ਜਿਹੜੇ ਆਗੂ ਨੇ, ਉਹ ਸਾਡੇ ਵੱਖ-ਵੱਖ ਆਗੂਆਂ ਨੂੰ ਉਹਨਾਂ ਦੇ ਘਰਾਂ ਤੋਂ ਅਤੇ ਰੂਪਰੇਖਾ ਜਿੱਥੇ ਵੀ ਉਹ ਤਿਆਰ ਕਰ ਰਹੇ ਸੀ, ਉਹਨਾਂ ਦਾ ਪਤਾ ਲਗਾ ਕੇ ਉਹਨਾਂ ਨੂੰ ਸਵੇਰੇ 4 ਵਜੇ ਤੋਂ ਅਰੈਸਟ ਕਰ ਲਿਆ ਗਿਆ, ਜਿਹਦੇ ਕਰਕੇ ਸਾਨੂੰ ਸਵੇਰ ਤੋਂ ਵੀ ਇਹ ਪ੍ਰੋਟੈਸਟ ਕਰਨਾ ਪਿਆ। ਬੱਸ ਸਟੈਂਡ ਬੰਦ ਕਰਕੇ ਅਤੇ ਪੰਜਾਬ ਦੇ 27 ਡਿਪੂ ਬੰਦ ਕਰਕੇ ਸਾਨੂੰ ਰੋਸ ਪ੍ਰਦਰਸ਼ਨ ਧਰਨੇ ਦਾ ਰੂਪ ਦੇਣਾ ਪਿਆ।
ਪਰ ਹੁਣ ਜਿਹੜੇ ਬੱਸਾਂ ਮੁਕੰਮਲ ਤੌਰ ਤੇ ਸਾਰੀਆਂ ਬੰਦ ਹੈ, ਕੋਈ ਗੇਟ ਖੁਲਵਾਇਆ ਵੀ ਗਿਆ?
ਉਹ ਜਿਹੜੀਆਂ ਅੰਦਰ ਸਵੇਰ ਤੋਂ ਫਸੀਆਂ ਹੋਈਆਂ ਗੱਡੀਆਂ ਸੀ ਜੀ, ਉਹਨਾਂ ਨੂੰ ਕਢਵਾਉਣ ਲਈ ਗੇਟ ਖੁਲਵਾਇਆ ਗਿਆ। ਕੁਝ ਪ੍ਰਾਈਵੇਟ ਗੱਡੀਆਂ ਨੇ, ਕੁਝ ਬਾਹਰਲੇ ਡਿਪੂਆਂ ਦੀਆਂ। ਬਾਹਰਲੇ ਡਿਪੂਆਂ ਦੀਆਂ ਗੱਡੀਆਂ ਤਾਂ ਤਕਰੀਬਨ ਰੁਕੀਆਂ ਹੋਈਆਂ ਨੇ, ਉਹਦੇ ਲਈ ਸਿਰਫ ਗੇਟ ਕੁਝ ਨਿਸ਼ਚਿਤ ਸਮੇਂ ਲਈ ਖੁੱਲ੍ਹਿਆ।
ਅਦਰਵਾਈਜ਼ ਬੰਦ ਆ?
ਹਾਂਜੀ, ਉਹਨਾਂ ਵੱਲੋਂ ਪ੍ਰਸ਼ਾਸਨ ਵੱਲੋਂ ਆਸ਼ਵਾਸਨ ਦਿੱਤਾ ਗਿਆ ਵੀ 2:30 ਵਜੇ ਤੱਕ ਬੰਦੇ ਰਿਲੀਜ਼ ਕਰਕੇ ਅਸੀਂ ਤੁਹਾਡੀ ਜਿਹੜੀ ਟੈਂਡਰ ਦੀ ਗੱਲ ਆ, ਮੰਗ ਆ, ਉਹਦਾ ਹੱਲ ਕਰਾਂਗੇ।
ਤੇ ਜੇਕਰ ਨਹੀਂ ਮੰਗ ਹੁੰਦੀ, ਧਰਨਾ ਤੁਹਾਡਾ ਜਾਰੀ ਰਹੂਗਾ?
ਬਿਲਕੁਲ ਜੀ, ਅਣਮਿੱਥੇ ਸਮੇਂ ਦੀ ਹੜਤਾਲ ਚੱਲ ਰਹੀ ਆ ਤੇ ਜੇਕਰ ਇਹ ਮੰਗਾਂ ਦਾ ਹੱਲ ਨਹੀਂ ਹੁੰਦਾ ਤਾਂ ਸੰਘਰਸ਼ ਹੋਰ ਵੀ ਤਿੱਖੇ ਤੇ ਭਰਾਤਰੀ ਜਥੇਬੰਦੀਆਂ ਦਾ ਸਾਥ ਲੈ ਕੇ ਬਿਲਕੁਲ ਪੰਜਾਬ ਭਰ 'ਚ ਪ੍ਰਦਰਸ਼ਨ ਕੀਤੇ ਜਾਣਗੇ ਜੀ।
ਕੀ ਨਾਮ ਹੈ ਤੁਹਾਡਾ ਜੀ?
ਮਨਦੀਪ ਸਿੰਘ ਜੀ।
ਤੇ ਅੱਜ ਕਿੱਥੋਂ ਕਿੱਥੋਂ ਜਿਹੜੇ ਤੁਹਾਡੇ ਵਰਕਰ ਸਾਥੀ ਜਿਹੜੇ ਆਏ ਨੇ, ਧਰਨਾ ਜਿਹੜਾ ਲਾਇਆ?
ਇਹ ਜੀ ਵੱਖ-ਵੱਖ ਸ਼ਹਿਰਾਂ ਤੋਂ ਜਿਹੜੇ ਇੱਥੇ ਡਿਊਟੀ ਕਰਦੇ ਨੇ, ਉਹ ਆਏ ਨੇ ਸਾਰੇ ਇੱਥੇ। ਤੇ ਇਹ ਟੈਂਡਰ ਜਿੰਨਾ ਚਿਰ ਤੱਕ ਰੱਦ ਨਹੀਂ ਹੁੰਦਾ ਜਾਂ ਉਹਦੀ ਤਰੀਕ ਅਗਾਂਹ ਕੈਂਸਲ ਨਹੀਂ ਕਰਦੇ, ਓਨਾ ਤਰੀਕ ਤੱਕ ਆਪਣਾ ਧਰਨਾ ਜਾਰੀ ਰਹੂਗਾ। ਬਾਕੀ ਜੋ ਤੁਹਾਡੇ ਸਾਹਮਣੇ ਹੀ ਆ ਚੱਲ ਰਿਹਾ, ਤਕਰੀਬਨ ਬੱਸ ਸਟੈਂਡ ਸਾਰਾ ਬੰਦ ਆ।
ਤੁਹਾਡੇ ਬੰਦੇ ਵੀ ਅਰੈਸਟ ਕੀਤੇ ਗਏ ਅੱਜ?
ਵੇਖੋ ਜੀ, ਉਹ ਵੱਖ-ਵੱਖ ਥਾਵਾਂ 'ਤੇ ਇਹਨਾਂ ਨੇ ਜਿਹੜੇ ਬੰਦੇ ਆ, ਕੋਈ ਰਾਤ ਦੇ ਨਜ਼ਰਬੰਦ ਕੀਤੇ ਆ, ਕੁਝ ਬਾਅਦ 'ਚ ਉਹਨਾਂ ਨੇ ਅਰੈਸਟ ਕੀਤੇ ਆ। ਉਹ ਕਹਿੰਦੇ ਵੀ 2:30 ਵਜੇ ਤੱਕ ਉਹ ਬੰਦੇ ਰਿਲੀਜ਼ ਕਰ ਦਿੱਤੇ ਜਾਣਗੇ। ਬਾਕੀ ਦੇਖੋ ਪੁਲਿਸ ਪ੍ਰਸ਼ਾਸਨ ਕੀ ਕੀ ਕਰਦਾ, ਕੀ ਐਕਸ਼ਨ ਲੈਂਦਾ, ਤਾਂ ਸਰਕਾਰ ਤੋਂ ਕੀ ਉਮੀਦ ਹੈ।
ਤੁਹਾਡਾ ਧਰਨਾ ਜਾਰੀ ਰਹੂਗਾ?
ਸਾਡਾ ਧਰਨਾ ਜਾਰੀ ਰਹੂਗਾ ਜੀ ਜਿੰਨਾ ਚਿਰ ਤੱਕ ਟੈਂਡਰ ਰੱਦ ਨਹੀਂ ਹੁੰਦਾ।
ਠੀਕ ਹੈ।